ਚੋਰਾਂ ਦੇ ਹੌਸਲੇ ਦਿਨ ਬ ਦਿਨ ਇਸ ਕਦਰ ਵੱਧਦੇ ਜਾ ਰਹੇ ਨੇ ਕਿ ਉਹ ਬੇਖੌਫ ਹੋ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਜਾਂਦੇ ਨੇ। ਇਸ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਦੀਨਾਨਗਰ ਥਾਣੇ ਅਧੀਨ ਪੈਂਦੇ ਪਿੰਡ ਰਣਜੀਤ ਬਾਗ ਵਿੱਚ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ ਗਈ। ਇੱਥੇ ਹੈਰਾਨੀਜਨਕ ਗੱਲ ਇਹ ਹੈ ਕਿ ਪਰਿਵਾਰ ਘਰ ਅੰਦਰ ਵਿਹੜੇ ਵਿੱਚ ਸੋ ਰਿਹਾ ਸੀ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸਾਬਕਾ ਫੌਜੀ ਸਵਰਨਜੀਤ ਸਿੰਘ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਬੀਤੀ ਰਾਤ ਵੀ ਘਰ ਦੇ ਦਰਵਾਜ਼ੇ ਬੰਦ ਕਰਕੇ ਵਿਹੜੇ ਵਿੱਚ ਸੁੱਤੇ ਪਏ ਸਨ, ਤਾਂ ਸਵੇਰੇ ਜਦ ਉੱਠੇ ਤਾਂ ਵੇਖਿਆ ਕਿ ਕਮਰੇ ਦਾ ਸਾਰਾ ਸਮਾਨ ਬਿਖਰਿਆ ਹੋਇਆ ਸੀ ਅਤੇ ਘਰ ਵਿੱਚੋਂ ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਨਕਦੀ ਅਤੇ ਛੇ ਤੋਲੇ ਸੋਨੇ ਦੇ ਗਹਿਣੇ ਚੋਰੀ ਹੋ ਗਏ ਸਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਮੇਰਾ ਨਾਮ ਸਵਰਨਜੀਤ ਸਿੰਘ, ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ। ਮੈਂ ਰਣਜੀਤ ਬਾਗ ਦਾ ਰਹਿਣ ਵਾਲਾ ਹਾਂ। ਅਸੀਂ ਰਾਤੀ ਬਾਹਰ ਸੁੱਤੇ ਦੇ ਸੀਗੇ, ਤੋ ਦਸ ਕੁ ਵਜੇ ਅਸੀਂ ਸੁੱਤੇ ਹਾਂ ਬਾਹਰ, ਸਾਰੇ ਗੇਟ ਗੂਟ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ ਪੌਣੇ ਤਿੰਨ ਵਜੇ ਉੱਠ ਕੇ ਅੰਦਰ ਆਇਆ, ਕਮਰਾ ਖੋਲ੍ਹਿਆ ਅਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਬੂਹਾ ਖੋਲ੍ਹਿਆ, ਅੰਦਰ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ। ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਿਲ ਉੱਠਿਆ। ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ। ਮੁੜ ਕੇ ਅਸੀਂ ਉੱਠੇ ਹਾਂ, ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉੱਧਰੋਂ ਬੈਗ 'ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਲੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ੍ਹ ਕਮੇਟੀ ਲਈ ਸੀ ਕੱਲ੍ਹ ਇਹਨੇ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ ਦੋ ਲੱਖ ਰੁਪਇਆ ਕਮੇਟੀ ਲਈ ਹੈ ਦੁਪਹਿਰੀ ਅਤੇ ਰਾਤ ਨੂੰ ਇਹ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਫਾਰਨ, ਸਾਡੇ ਆਈ ਦੀ ਰਿਸਪੋਂਸ। ਮੈਂ ਟਿਕਟਾਂ ਵਾਸਤੇ ਦੋ ਲੱਖ ਰੁਪਇਆ ਆਪਣੇ ਭਰਾ ਕੋਲ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ। ਸਾਡਾ ਕੋਲ ਚਾਰ ਲੱਖ ਦਾ ਨਗਦ ਨੁਕਸਾਨ ਹੈ, ਕੋਈ ਛੇ ਸਾਢੇ ਛੇ ਤੋਲੇ ਸੋਨਾ ਹੋਣਾ ਜਿਹੜਾ ਲੈ ਗਏ ਕੱਢ ਕੇ। ਮਹਾਰਾਜ, ਉਹ ਕੂ ਚੱਲਦਾ ਪਿਆ, ਕੂਲਰ ਚੱਲਦਾ ਪਿਆ ਸੀ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਅਸੀਂ ਬੰਦ ਕੀਤਾ ਦਾ ਸੀ। ਜਿਹੜੇ ਸ਼ੀਸ਼ੇ ਆ ਉਹ ਬੋਲੇ ਸ਼ੀਸ਼ੇ ਲੱਗੇ ਦੇ ਆ। ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ। ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ। ਪਿੱਛੋਂ ਆਇਆ, ਬਾਰੀ ਤੋੜੀ ਆ, ਪਤਾ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਵੀ। ਮੈਂ ਸਾਂ ਰਾਤੀ ਸਵੇਰੇ ਤਿੰਨ ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਲਿਖਵਾ ਕੇ ਆਇਆ ਸਭ ਕੁਝ।
ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਨੇ ਦੱਸਿਆ ਕਿ ਪੀੜਿਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਸ਼ਿਕਾਇਤ ਦਰਜ ਕਰ ਲਈ ਗਈ ਹੈ ਅਤੇ ਤਕਨੀਕੀ ਸਾਧਨਾਂ ਦੀ ਸਹਾਇਤਾ ਦੇ ਨਾਲ ਚੋਰਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਲਦ ਚੋਰ ਫੜ ਲਏ ਜਾਣਗੇ।
ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ, ਸਰਦਾਰ ਸਵਰਨਜੀਤ ਸਿੰਘ ਉਹਨਾਂ ਦੇ ਘਰੇ ਚੋਰੀ ਹੋਈ ਹੈ, ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਮੁਤਾਬਕ ਦੇਖਣ 'ਚ ਇੰਨੀ ਗੱਲ ਸਮਝ ਆਉਂਦੀ ਹੈ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜੇ ਆ ਤੇ ਉਹਨਾਂ ਨੇ ਅਹ, ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਅਹ, ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ ਦੋ ਲੱਖ ਰੁਪਈਏ ਸੀਗੇ, ਉਹ ਲੈ ਕੇ ਗਏ ਆ। ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ, ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ, ਬਲਕਿ ਉਹਨੂੰ ਨਹੀਂ ਛੇੜਿਆ। ਗੋਲਡ ਵੀ ਇਹਨਾਂ ਦਾ ਘਰੇ ਹੀ ਸੇਫ ਹੈਗਾ ਤੇ ਅ, ਦੇਖ ਲਿਆ, ਬਾਕੀ ਟੈਕਨੀਕਲ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ 'ਚ ਕਾਮਯਾਬ ਹੋਵਾਂਗੇ।